ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਸਨ ਪ੍ਰੇਮ ਮਾਹੜਾ, ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਹਸਨ ਪ੍ਰੇਮ ਮਾਹੜਾ, ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾਂ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਥੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅੱਸੂ ਸੁਖੀ ਬਸੰਦੀਆਂ, ਜਿਨਾ ਮਿਆ ਹਰ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅੱਸੂ ਸੁਖੀ ਬਸੰਦੀਆਂ, ਜਿਨਾ ਮਿਆ ਹਰ ਰਾਏ। ਸੋ ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਜੀ ਦਾ ਖਾਸ ਸਰੂਪ ਖਾਲਸਾ ਸਾਧ ਸੰਗਤ ਜੀਓ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਅੱਸੂ ਦਾ ਮਹੀਨਾ ਚੜ੍ਹਿਆ ਹੈ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਸ ਮਹੀਨੇ ਜੋ ਸਾਨੂੰ ਉਪਦੇਸ਼ ਉਹਨਾਂ ਨੇ ਬਖਸ਼ਿਸ਼ ਕੀਤੇ ਹਨ, ਆਓ ਸਤਸੰਗ ਦੇ ਰੂਪ ਵਿੱਚ ਆਪਾਂ ਰਲ ਮਿਲ ਕੇ ਸਤਿਗੁਰ ਦੇ ਪਾਵਨ ਉਪਦੇਸ਼ਾਂ ਦੇ ਵਿਚਾਰ ਕਰਨ ਦਾ ਯਤਨ ਕਰੀਏ ਜੀ। ਸਤਿਗੁਰ ਪਾਤਸ਼ਾਹ ਦੇ ਪਾਵਨ ਪਵਿੱਤਰ ਉਪਦੇਸ਼ ਹਨ। ਅਸਨ ਪ੍ਰੇਮ ਮਾਹੜਾ ਕਿਉ ਮਿਲੀਏ ਹਰ ਜਾਏ। ਅਸਨ ਪ੍ਰੇਮ ਮਾਹੜਾ ਕਿਉ ਮਿਲੀਏ ਹਰ ਜਾਏ। ਇਸ ਅੱਸੂ ਦੇ ਮਹੀਨੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਸ ਜੀਵ ਦੇ ਅੰਦਰ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਮਿਲਾਪ ਦੇ ਵਾਸਤੇ ਅੰਦਰ ਪ੍ਰੇਮ ਜਾਗਿਆ ਹੈ, ਅੰਦਰ ਇੱਕ ਤਾਂਘ ਜਾਗੀ ਹੈ, ਪ੍ਰੇਮ ਨੇ ਅੰਦਰ ਉਛਾਲਾ ਖਾਧਾ ਹੈ। ਕਿਸ ਗੱਲ ਦਾ ਉਛਾਲਾ? ਕਿਉ ਮਿਲੀਏ ਹਰ ਜਾਏ। ਉਸ ਮਾਲਕ ਪਰਮਪਿਤਾ ਪਰਮਾਤਮਾ ਮਿਲਾਪ ਵਾਸਤੇ ਕਿਹੜਾ ਢੰਗ ਤਰੀਕਾ ਵਰਤੀਏ ਕਿ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਜਾਏ। ਤੋ ਸਤਸੰਗ ਜੀਓ, ਪਾਤਸ਼ਾਹ ਕਹਿੰਦੇ ਨੇ ਮਨ ਤਨ ਪਿਆਸ ਦਰਸ਼ਨ ਘਣੀ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮਨ ਤੇ ਤਨ ਦੇ ਅੰਦਰ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਅੰਦਰ ਜਾਗੀ ਹੈ, ਬਹੁਤੀ ਪਿਆਸ ਲੱਗੀ ਹੈ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਏ, ਕੋਈ ਵਿਚੋਲਾ ਬਣ ਕੇ ਉਸ ਮਾਲਕ ਪਰਮਪਿਤਾ ਪਰਮਾਤਮਾ ਨਾਲ ਸਾਡਾ ਮਿਲਾਪ ਕਰਾ ਦੇਵੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਛਾਈ, ਦਰਸ਼ਨ ਹਰ ਦੇਖਣ ਕੀ ਤਾਈਂ। ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ।
ਤੇ ਸਤਸੰਗਤ ਜੀਓ, ਵਿਚੋਲਾ ਕੌਣ ਬਣੇ? ਕਿਹੜਾ ਵਿਚੋਲਾ ਬਣੇਗਾ ਸਾਡਾ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਘਰ ਦਾ ਰਸਤਾ ਦੱਸਣ ਵਾਲਾ, ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਕਰਾਉਣ ਵਾਲਾ ਕੌਣ ਵਿਚੋਲਾ ਬਣੇਗਾ? ਪਾਤਸ਼ਾਹ ਕਹਿੰਦੇ ਨੇ, ਸੰਤ ਸਹਾਈ ਪ੍ਰੇਮ ਕੇ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾਂ ਪਾਏ। ਗੁਰੂ ਸੰਤ ਪ੍ਰੇਮ ਕਰਨ ਵਾਲਿਆਂ ਦੇ ਸਹਾਈ ਹੁੰਦੇ ਨੇ ਤੇ ਉਹਨਾਂ ਦੇ ਚਰਨੀ ਮੈਂ ਲੱਗਾ, ਉਹਨਾਂ ਨੂੰ ਆਪਣਾ ਵਿਚੋਲਾ ਬਣਾਵਾਂ। ਤੇ ਸਤਸੰਗਤ ਜੀਓ, ਪਾਤਸ਼ਾਹ ਕਹਿੰਦੇ ਨੇ, ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਬਿਨ ਪ੍ਰਭ ਕਿਉ ਸੁਖ ਪਾਈਏ, ਸੁੱਖਾਂ ਦੀ ਹੋਰ ਕੋਈ ਥਾਂ ਨਹੀਂ ਉਸ ਮਾਲਕ ਪਰਮਪਿਤਾ ਪਰਮਾਤਮਾ ਤੋਂ ਬਗੈਰ। ਦੂਜੀ ਨਾਹੀ ਜਾਏ, ਹੋਰ ਕਿਹਦੇ ਦਰ ਤੇ ਜਾਈਏ? ਉਸ ਮਾਲਕ ਪਰਮਪਿਤਾ ਪਰਮਾਤਮਾ ਵਰਗਾ ਹੋਰ ਕੋਈ ਨਹੀਂ ਹੈ। ਬਿਨ ਪ੍ਰਭ ਕਿਉ ਸੁਖ ਪਾਈਏ, ਉਹਦੇ ਦਰ ਤੋਂ ਬਗੈਰ, ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਦਰ ਤੋਂ ਬਗੈਰ ਸੁੱਖਾਂ ਦੀ ਪ੍ਰਾਪਤੀ ਹੋ ਨਹੀਂ ਸਕਦੀ। ਤੇ ਪਾਤਸ਼ਾਹ ਕਹਿੰਦੇ ਨੇ, ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਜੀਵਾਂ ਨੇ ਆਪਣੇ ਮਾਲਕ ਪਿਤਾ ਪਰਮਾਤਮਾ ਦਾ ਨਾਮ ਜਪਿਆ, ਉਹਦੀ ਬੰਦਗੀ ਕੀਤੀ, ਉਹਦਾ ਸਿਮਰਨ ਕੀਤਾ, ਉਹਦੇ ਪ੍ਰੇਮ ਦਾ ਰਸ ਚੱਖਿਆ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ, ਉਹਨਾਂ ਨੂੰ ਆਨੰਦ ਆ ਗਿਆ, ਤ੍ਰਿਸ਼ਨਾ ਖਤਮ ਹੋ ਗਈ। ਉਹ ਮਾਲਕ ਦੇ ਪਰਮਪਿਤਾ ਪਰਮਾਤਮਾ ਦੇ ਨਾਮ ਜਪਣ ਕਰਕੇ ਰੱਜ ਗਏ, ਉਹਦੀ ਬੰਦਗੀ ਕਰਨ ਕਰਕੇ, ਉਹਦਾ ਸਿਮਰਨ ਕਰਨ ਕਰਕੇ ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਸੀ ਬੁਝ ਗਈ। ਤੋ ਸਤਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਆਪ ਤਿਆਗ ਬੇਨਤੀ ਕਰੇ। ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਉਹਦੇ ਅੱਗੇ ਜੋਦੜੀ ਕਰਨੀ ਹੈ। ਆਪ ਤਿਆਗ ਬੇਨਤੀ ਕਰੇ, ਬੇਨਤੀਆਂ ਕਰਨੀਆਂ, ਆਪਾ ਭਾਵ ਛੱਡ ਕੇ, ਮੈਂ ਮੇਰੀ ਤਿਆਗ ਕੇ, ਹਉਮੈ ਦਾ ਤਿਆਗ ਕਰਕੇ ਨਿਮਰਤਾ ਵਿੱਚ ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਅੱਗੇ ਜੋਦੜੀ ਕਰਨੀ ਹੈ, ਬੇਨਤੀ ਕਰਨੀ ਹੈ। ਕਿਹੜੀ ਬੇਨਤੀ? ਲੇਹੋ ਪ੍ਰਭੂ ਲੜ ਲਾਏ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਸਾਨੂੰ ਆਪਣੇ ਲੜ ਲਾ ਲਓ, ਆਪਣੇ ਚਰਨਾਂ ਨਾਲ ਜੋੜ ਲਓ। ਤੋ ਸਤਸੰਗਤ ਜੀਓ, ਜਿਨ੍ਹਾਂ ਨੇ ਬੇਨਤੀਆਂ ਕੀਤੀਆਂ ਆਪਾ ਭਾਵ ਛੱਡ ਕੇ, ਮੈਂ ਮੇਰੀ ਤਿਆਗ ਕੇ, ਤੇ ਪਾਤਸ਼ਾਹ ਕਹਿੰਦੇ ਨੇ, ਸੋ ਹਰ ਕੰਤ ਮਿਲਾਈਆ, ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ।
ਉਹਨਾਂ ਜੀਵਾਂ ਨੂੰ, ਉਹਨਾਂ ਰੂਹਾਂ ਨੂੰ, ਉਹਨਾਂ ਜੀਵ ਰੂਪ ਇਸਤਰੀਆਂ ਨੂੰ ਉਸ ਮਾਲਕ ਪਰਮਪਿਤਾ ਪਰਮਾਤਮਾ ਦਾ ਮਿਲਾਪ ਹੋ ਗਿਆ। ਜਿਨ੍ਹਾਂ ਦਾ ਮਿਲਾਪ ਹੋ ਗਿਆ, ਸੇ ਵਿਛੜ ਕਤੇ ਨਾ ਜਾਏ, ਕਿ ਉਹਨਾਂ ਦਾ ਕਦੇ ਵੀ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਤੋਂ ਵਿਛੋੜਾ ਨਹੀਂ ਪੈਂਦਾ। ਸਤ ਸੰਗਤ ਜੀ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਜਿਨ੍ਹਾਂ ਨੇ ਪੂਰੇ ਗੁਰੂ ਦੀ ਸ਼ਰਨ ਅਖਤਿਆਰ ਕੀਤੀ, ਪੂਰੇ ਗੁਰੂ ਨੂੰ, ਪੂਰੇ ਗੁਰੂ ਦਾ ਦਰ ਨਹੀਂ ਛੱਡਿਆ, ਪੂਰੇ ਗੁਰਾਂ ਦੀ ਸ਼ਰਨ ਅਖਤਿਆਰ ਕੀਤੀ। ਪਾਤਸ਼ਾਹ ਕਹਿੰਦੇ ਨੇ ਪ੍ਰਭ ਬਿਨ ਦੂਜਾ ਕੋ ਨਹੀਂ, ਉਸ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ। ਸਤ ਸੰਗਤ ਜੀ, ਉਹ ਇੱਕੋ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋਏ। ਉਹ ਜਲਾਂ ਥਲਾਂ ਵਿੱਚ ਸਮਾਇਆ ਹੋਇਆ ਹੈ। ਉਹ ਮਾਲਕ ਪਰਮਪਿਤਾ ਪਰਮਾਤਮਾ ਦਾਤਾ ਇੱਕੋ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤੋ ਸਤ ਸੰਗਤ ਜੀਓ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਉਸ ਮਾਲਕ ਪਰਮਪਿਤਾ ਪਰਮਾਤਮਾ ਦੀ ਸ਼ਰਨ ਆਪਾਂ ਅਖਤਿਆਰ ਕਰਨੀ ਹੈ। ਤੋ ਸਤ ਸੰਗਤ ਜੀਓ, ਅਖੀਰ ਵਿੱਚ ਪਾਤਸ਼ਾਹ, ਪੰਚਮ ਪਾਤਸ਼ਾਹ ਬਚਨ ਕਰਦੇ ਨੇ ਕਿ ਇਸ ਮਹੀਨੇ ਵਿੱਚ ਕਿਹੜੀਆਂ ਰੂਹਾਂ ਸੁਖੀ ਵਸਦੀਆਂ ਨੇ, ਕਿਹੜੇ ਜੀਵ ਸੁਖੀ ਵਸਦੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਅੱਸੂ ਸੁਖੀ ਵਸੰਦੀਆਂ। ਅੱਸੂ ਦੇ ਮਹੀਨੇ ਵਿੱਚ ਉਹ ਰੂਹਾਂ ਉਹ ਸੁਖੀ ਵਸਦੀਆਂ ਹਨ। ਕਿਹੜੀਆਂ? ਜਿਨ੍ਹਾਂ ਮਿਲਿਆ ਹਰ ਰਾਏ, ਜਿਨ੍ਹਾਂ ਰੂਹਾਂ ਦੇ ਉੱਤੇ, ਜਿਨ੍ਹਾਂ ਜੀਵਾਂ ਦੇ ਉੱਤੇ ਉਹ ਮਾਲਕ ਪਰਮਪਿਤਾ ਪਰਮਾਤਮਾ ਦੀ ਦਇਆ ਹੁੰਦੀ ਹੈ, ਮਿਹਰ ਹੁੰਦੀ ਹੈ, ਉਹ ਰੂਹਾਂ ਅੱਸੂ ਦੇ ਮਹੀਨੇ ਵਿੱਚ ਸਤ ਸੰਗਤ ਜੀਓ ਸੁਖੀ ਵਸਦੀਆਂ ਹਨ। ਸੋ ਆਓ ਸਤ ਸੰਗਤ ਜੀਓ, ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ, ਤੁੱਛ ਬੁੱਧੀ ਹੈ। ਇਹ ਮਹੀਨੇ ਦੇ ਉਪਦੇਸ਼ ਜਿਹੜੇ ਹਨ ਸਮੂਹ ਸੰਗਤਾਂ ਦੇ, ਮੇਰੇ ਸਮੇਤ ਸਾਡੇ ਹਿਰਦੇ ਵਿੱਚ ਪ੍ਰਵੇਸ਼ ਕਰ ਜਾਣ ਤੇ ਸਾਡੇ ਅੰਦਰ ਵੀ ਇੱਕ ਤਾਂਘ ਪੈਦਾ ਹੋਵੇ, ਪ੍ਰੇਮ ਦਾ ਉਛਾਲਾ ਸਾਡੇ ਅੰਦਰ ਵੀ ਆਵੇ, ਸਾਡਾ ਵੀ ਚਿੱਤ ਕਰੇ ਉਸ ਮਾਲਕ ਪਿਤਾ ਪਰਮਾਤਮਾ ਦੇ ਨਾਲ ਸਾਡਾ ਵੀ ਮਿਲਾਪ ਹੋ ਜਾਏ, ਉਹਦਾ ਸਿਮਰਨ ਕਰੀਏ, ਉਹਦੀ ਬੰਦਗੀ ਕਰੀਏ। ਤਾਂ ਸਤ ਸੰਗਤ ਜੀ, ਇਹ ਤਾਂਘ, ਦਰਸ਼ਨ ਦੀ ਤਾਂਘ ਸਾਡੇ ਅੰਦਰ ਵੀ ਪੈਦਾ ਹੋਵੇ। ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤਾਂ ਕਰਨ। ਇਹ ਅੱਸੂ ਦਾ ਮਹੀਨਾ ਜਿਹੜਾ ਹੈ ਸਭ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਆਓ ਸਤ ਸੰਗਤ ਜੀ, ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ।
ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਸਨ ਪ੍ਰੇਮ ਮਾਹੜਾ, ਕਿਉ ਮਿਲੀਏ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਹਸਨ ਪ੍ਰੇਮ ਮਾਹੜਾ, ਕਿਉ ਮਿਲੀਏ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾਂ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅੱਸੂ ਸੁਖੀ ਬਸੰਦੀਆਂ, ਜਿਨਾ ਮਿਆ ਹਰ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅੱਸੂ ਸੁਖੀ ਬਸੰਦੀਆਂ, ਜਿਨਾ ਮਿਆ ਹਰ ਰਾਏ।